ਜਿਨ੍ਹਾਂ ਨੂੰ ਮਿਲਣੇ ਚਾਹੁੰਦੇ ਆ ਉਹਨਾਂ ਨੂੰ ਨਹੀਂ ਮਿਲਦੇ, ਜਿਨ੍ਹਾਂ ਨੂੰ ਨਹੀਂ ਮਿਲਣੇ ਚਾਹੀਦੇ ਉਹਨਾਂ ਨੂੰ ਉਹਨਾਂ ਨੂੰ ਮਿਲੀ ਜਾਂਦੇ ਆ ਜੀ।
ਉਹਨਾਂ ਨੂੰ ਮਿਲੀ ਜਾਂਦੇ।
ਹਾਂਜੀ।
ਪਤਾ ਇਹ ਕੌਣ ਸੁਣਦਾ, ਕਰ ਜਿੰਨੇ ਮਰਜ਼ੀ ਕਰੋ, ਕੋਈ ਨਹੀਂ ਕਰਦਾ।
ਵੋਟਾਂ ਆਉਂਦੇ ਆ, ਵੋਟਾਂ ਲੈ ਕੇ ਚੱਲ ਜਾਂਦੇ ਆ, ਮੁੜ ਕੋਈ।
ਸਾਡੇ ਪਿੰਡ ਨਸ਼ਾ ਹੈ ਨਹੀਂਗਾ, ਜਿੱਦਾਂ ਨੌਜਵਾਨ ਮੁੰਡੇ ਆ, ਕੋਈ ਸਾਡੇ ਪਿੰਡੋਂ ਨਸ਼ਾ ਨਹੀਂ ਕਰਦਾ।
ਹਾਂ, ਇੰਨੇ ਖੁੱਬੇ ਖੱਬੇ ਨਹੀਂ ਅਸੀਂ ਐਵੇਂ ਕਹੀਏ, ਐਵੇਂ ਗੱਪ ਮਾਰੀਏ। ਉਹ ਦੇਖ ਲਾ, ਉਤੋਂ ਡੰਡੇ ਲਾਇਓ ਆ, ਮਿਹਰ ਕਰਕੇ ਉੱਤੇ ਗਾਡਰ ਲਵਾ ਦਿਓ। ਕਹਿੰਦਾ ਗਰੀਬਾਂ ਨੂੰ ਹੋਰ ਮਾਰੋ।
ਅੱਛਾ।
ਹਾਂ, ਕਹਿੰਦੇ ਉੱਠਣ ਨਾ ਇਹ। ਉਹ ਬਹੁਤ ਵਧੀਆ ਪਸ਼ੂਆਂ 'ਚ ਬੈਠੇ ਆ, ਪਸ਼ੂ ਮਾਰ ਗਏ ਅਸੀਂ ਆ, ਹੋਰ ਕੀ ਆ।
ਹਾਂਜੀ, ਪਿੰਡਾਂ ਦੀ ਚਰਚਾ ਚੱਲੀ ਆ ਤਾਂ ਇਸ ਵਕਤ ਅਸੀਂ ਪਹੁੰਚੇ ਆ ਪਿੰਡ ਬੱਸੀ ਜੌੜਾ 'ਚ, ਜਿੱਥੇ ਸਾਡੇ ਨਾਲ ਪਿੰਡ ਦੇ ਸੂਝਵਾਨ ਵਿਅਕਤੀ ਮੌਜੂਦ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪਿੰਡ ਦੀ ਵਿਕਾਸ ਨੂੰ ਲੈ ਕੇ, ਪਿੰਡ ਦੇ ਵਿੱਚ ਰਹਿੰਦੀਆਂ ਕਮੀਆਂ ਨੂੰ ਲੈ ਕੇ, ਕਿੱਦਾਂ ਦਾ ਵਿਕਾਸ ਹੋਰ ਅੱਗੇ ਹੋਣਾ ਚਾਹੀਦਾ ਤੇ ਕਿਹੜੀਆਂ ਕਮੀਆਂ ਨੂੰ ਲੈ ਕੇ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਵੀ ਵਿਚਾਰ ਚਰਚਾ ਲਗਾਤਾਰ ਹੁੰਦੀ ਰਹਿੰਦੀ ਹੈ ਤੇ ਹੋਰ ਵੀ ਸਿਹਤ ਸਹੂਲਤਾਂ ਨੂੰ ਲੈ ਕੇ ਵੀ ਗੱਲ ਕਰਦੇ ਹਾਂ। ਅ, ਸਵਾਗਤ ਹੈ G B C update ਦੇ ਵਿੱਚ ਜੀ।
ਹਾਂਜੀ,
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਗੁਰਦੀਪ ਸਿੰਘ, ਪਿੰਡ ਬੱਸੀ ਜੌੜਾ।
ਆ ਜਾ ਵੇ ਵਾਲੇ ਤੋਂ ਸਰਦਾਰ ਜੀ ਆ ਗਏ ਆ।
ਹਾਂਜੀ,
ਆ ਵਿਕਾਸ ਬਾਰੇ ਦੱਸੋ ਜੋੜਿਆਂ ਬਾਰੇ।
ਆ ਵੀ ਬੰਦਾ ਆ ਗਿਆ।
ਕੀ ਕਹਿਣਾ ਚਾਹੋਗੇ ਜੀ ਪਿੰਡ ਦੇ ਵਿਕਾਸ ਨੂੰ ਲੈ ਕੇ? ਲਗਭਗ ਚੱਬੇਵਾਲ ਤੋਂ ਚਾਰ ਪੰਜ ਕਿਲੋਮੀਟਰ ਦੂਰ ਤੁਹਾਡਾ ਪੈਂਦਾ ਜੀ।
ਹਾਂਜੀ, ਪਿੰਡ ਚੱਬੇਵਾਲ ਤੋਂ ਚਾਰ ਪੰਜ ਕਿਲੋਮੀਟਰ ਪੈਂਦਾ। ਵਿਕਾਸ ਹੁੰਦੇ ਹੈਗੇ ਆ, ਪਰ ਸਾਡੇ ਪਿੰਡ ਵਿੱਚ ਜਿਨ੍ਹਾਂ ਨੂੰ ਦਾਣੇ ਮਿਲਦੇ ਆ ਸਰਕਾਰ ਵੱਲੋਂ, ਜਿਨ੍ਹਾਂ ਨੂੰ ਮਿਲਣੇ ਚਾਹੁੰਦੇ ਆ ਉਹਨਾਂ ਨੂੰ ਨਹੀਂ ਮਿਲਦੇ, ਜਿਨ੍ਹਾਂ ਨੂੰ ਨਹੀਂ ਮਿਲਣੇ ਚਾਹੀਦੇ ਉਹਨਾਂ ਨੂੰ ਉਹਨਾਂ ਨੂੰ ਮਿਲੀ ਜਾਂਦੇ ਆ ਜੀ।
ਹੂੰ ਉਹਨਾਂ ਨੂੰ ਮਿਲੀ ਜਾਂਦੇ।
ਹਾਂਜੀ, ਇਹ ਪ੍ਰੋਬਲਮ ਜ਼ਿਆਦਾ ਹੈ, ਜੇ ਕੋਈ ਕਹਿੰਦਾ ਤਾਂ ਉਹ ਕੋਈ ਸੁਣਾਈ ਨਹੀਂ ਉਹਨਾਂ ਦੀ ਕਰਦਾ ਹੈਗਾ।
ਤਾਂ ਕਿੰਨੇ ਲੋੜਵੰਦ ਵਿਅਕਤੀ ਨੇ ਜਿਨ੍ਹਾਂ ਨੂੰ ਇਹ ਦਾਣਿਆਂ ਦੀ ਕਮੀ ਹੈ- ਮਹਿਸੂਸ ਕਰਦੇ ਨੇ ਜਾਂ ਨਹੀਂ ਮਿਲ ਰਹੇ?
ਬਾਕੀ ਸਾਡੇ ਮਹਿਸੂਸ ਤਾਂ ਇਹ ਕਰਦੇ ਵੀ ਜਿਨ੍ਹਾਂ ਦੇ ਦਾਣੇ ਨਹੀਂ ਮਿਲ ਉਹਨਾਂ ਨੂੰ ਨਹੀਂ ਮਿਲਦੇ ਹੈਗੇ, ਉਹਨਾਂ ਦਾ ਕੰਮਕਾਰ ਵੀ ਦਿਹਾੜੀ ਟੱਪਾ ਹੀ ਆ, ਦਿਹਾੜੀ ਕਰਦੇ ਆ ਤਾਂ ਆਪਣਾ ਰੋਟੀ ਪਾਣੀ ਕਮਾਉਂਦੇ ਆ। ਅਤੇ ਇਹ ਜਿਹੜੇ ਪਿੰਡ ਦੇ ਸਰਪੰਚ ਪੰਚ ਕਈ ਹੁੰਦੇ ਆ, ਇੱਕ ਦੂਜੇ ਨਾਲ ਲੱਗਦੇ ਆ, ਇਹ ਕਰਕੇ ਇੱਕ ਦੂਜੇ ਦੇ ਦਾਣੇ ਕਟਾਉਂਦੇ।
ਅੱਛਾ ਜੀ।
ਬਾਕੀ ਇਹ ਪ੍ਰੋਬਲਮ ਆ, ਹੋਰ ਤਾਂ ਵਿਕਾਸ ਤਾਂ ਚਲੋ ਜਿੱਦਾਂ ਦਾ ਹੈਗਾ ਉੱਦਾਂ ਦਾ ਚੱਲੀ ਜਾਂਦਾ ਹੈਗਾ। ਅਤੇ ਹੋਰ ਆ ਪਿੰਡ ਵਿੱਚ ਜਿਹੜੇ ਸਰਕਾਰ ਆ ਦਿੰਦੀ ਆ ਮਕਾਨਾਂ ਦੇ ਪੈਸੇ, ਬਾਲੇ ਜਿਨ੍ਹਾਂ ਦੇ ਹੈਗੇ ਆ, ਜਿਨ੍ਹਾਂ ਦੇ ਬਾਲੇ ਜਿਨ੍ਹਾਂ ਦੇ ਬਾਲੇ ਸਾਫ ਤੇ ਉਹਨਾਂ ਨੂੰ ਪੈਸੇ ਮਿਲ ਗਏ, ਜਿਨ੍ਹਾਂ ਨਹੀਂ ਮਿਲੇ ਉਹ ਵਿਚਾਰੇ ਅਧੂਰੇ ਰਹਿ ਗਏ ਆ।
ਉਹ ਝੋਲੀਆਂ ਖਾ ਗਈ।
ਹੂੰ
ਇਹੀ ਗੱਲ ਸਾਡੇ ਪਿੰਡ 'ਚ।
ਤੇ ਹੋਰ ਕੋਈ ਅਹ, ਸਿੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿੱਦਾਂ ਦੇ ਸਕੂਲ ਦੇ ਵਿੱਚ ਸਿੱਖਿਆ ਦਾ ਪ੍ਰਬੰਧ ਹੈ ਜੀ?
ਸਿੱਖਿਆ ਦਾ ਸਾਡਾ ਪਿੰਡ ਛੋਟਾ ਜਿਹਾ ਹੀ ਆ, ਬੱਚੇ ਵੀ ਥੋੜ੍ਹੇ ਹੀ ਆ। ਸਕੂਲ ਦੇ ਟੀਚਰ ਹੈਗੇ ਵਧੀਆ, ਉੱਦਾਂ ਦਾ ਉਹ ਕੰਮਕਾਰ ਆਪਣਾ ਜਿਹੜੇ ਹੈਗੇ ਉਹ ਕਰਦੇ ਹੈਗੇ ਆ। ਅਤੇ ਸਿੱਖਿਆ ਤਾਂ ਚਲੋ ਵਧੀਆ ਹੈਗੀ ਆ, ਜਿਸ ਹਿਸਾਬ ਨਾਲ ਸਾਡਾ ਪਿੰਡ ਹੈਗਾ, ਛੋਟਾ ਪਿੰਡ ਵਾ, ਬਹੁਤਾ ਬੜਾ ਨਹੀਂ ਹੈਗਾ। ਨਿਆਣੇ ਵੀ ਸਾਡੇ ਪਿੰਡ 'ਚ ਛੋਟੇ ਹੀ ਆ, ਬਹੁਤੇ ਜ਼ਿਆਦਾ ਨਿਆਣੇ ਨਹੀਂ ਹੈਗੇ।
ਤੇ ਵਿਕਾਸ ਨੂੰ ਲੈ ਕੇ ਕਿ- ਅਹ, ਕਿਹੋ ਜਿਹਾ ਦੇਖਦੇ ਹੋ ਪਿੰਡ ਦਾ?
ਵਿਕਾਸ ਤਾਂ ਠੀਕ ਆ, ਸੜਕਾਂ ਪੱਕੀਆਂ ਬਣੀਆਂ ਚਾਰ ਚੁਫੇਰੇ ਅਤੇ ਸੀਵਰੇਜ ਪੈ ਗਿਆ ਆ, ਅਤੇ ਹੋਰ ਤਾਂ ਸਕੂਲ ਵੀ ਵਧੀਆ ਬਣ ਗਿਆ, ਗੁਰਦੁਆਰਾ ਸਾਹਿਬ ਵੀ ਬਣ ਗਿਆ, ਦੋ ਪਿੰਡ 'ਚ ਬਣ ਗਿਆ। ਪਿੰਡ ਛੋਟਾ ਪਰ ਗੁਰਦੁਆਰੇ ਸਾਹਿਬ ਦੋ ਬਣ ਗਏ ਇੱਥੇ। ਅਤੇ ਬਾਕੀ ਪਾਠ ਪੂਠ ਵੀ ਚਲੋ ਗ੍ਰੰਥੀ ਜਿਹੜੇ ਹੈਗੇ ਆ ਆਪਣੀ ਸੁਝਾਅ ਨਾਲ ਕਰੀ ਜਾਂਦੇ ਆ ਜੀ।
ਤੇ ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੁਖਤਿਆਰ ਸਿੰਘ।
ਮੁਖਤਿਆਰ ਜੀ, ਕਿੰਨੀ ਉਮਰ ਹੋ ਗਈ ਤੁਹਾਡੀ ਜੀ?
ਸੱਤਰ ਸਾਲ।
ਸੱਤਰ ਸਾਲ ਦੀ ਉਮਰ ਹੋ ਗਈ, ਪੈਨਸ਼ਨ ਲੱਗ ਗਈ ਜੀ?
ਨਹੀਂ।
ਨਹੀਂ ਲੱਗੀ?
ਨਹੀਂ।
ਕਿੱਥੇ ਕਮੀ ਆਈ ਜੀ, ਪੈਨਸ਼ਨ ਨਹੀਂ ਲੱਗੀ?
ਮੈਂ ਗੌਰੇ ਨਹੀਂ ਪੈਨਸ਼ਨ ਲਵਾਉਣ ਨੂੰ।
ਅੱਛਾ ਜੀ।
ਸਰੀ ਜਾਂਦਾ ਜਿਨ੍ਹਾਂ ਨੂੰ।
ਖੇਤੀ ਖੇਤੀਬਾੜੀ ਕਰਦੇ ਹੋ?
ਖੇਤੀਬਾੜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਉਮਰ ਵੀ ਵੱਧਦੀ ਜਾ ਰਹੀ ਆ ਤਾਂ ਸਿਹਤ ਨੂੰ ਲੈ ਕੇ ਕਿੱਦਾਂ ਦੇਖਦੇ ਹੋ, ਪਿੰਡ ਦੇ ਵਿੱਚ ਹੈਲਥ ਸਿਸਟਮ ਕਿੱਦਾਂ ਦਾ ਪ੍ਰਬੰਧ ਹੈ ਜੀ ਇੱਥੇ?
ਠੀਕ ਆ, ਵਧੀਆ, ਸਹੀ ਆ। ਪਿੰਡ 'ਚ ਤਾਂ ਹੈਲਥ ਸਿਸਟਮ ਕੋਈ ਹੈ ਨਹੀਂ, ਉਹ ਨਾ ਇੱਥੇ ਡਾਕਟਰ ਹੈ, ਨਾ ਕੁਛ ਹੋਰ ਆ।
ਹਾਂਜੀ।
ਨਾ ਹਸਪਤਾਲ ਕੋਈ ਨਹੀਂ ਹੈਗੇ, ਪਿੰਡ ਛੋਟਾ ਹੀ ਆ,
ਇੱਥੇ ਸਾਡਾ ਇੱਥੇ ਨੇੜੇ ਚੱਬੇਵਾਲ ਹੈਗਾ ਕਸਬਾ।
ਕੋਈ ਮੁਹੱਲਾ ਕਲੀਨਿਕ ਜਾਂ ਕੋਈ ਡਿਸਪੈਂਸਰੀ ਕਿਸੇ 'ਚ ਨਹੀਂ?
ਕੁਛ ਕੁਛ ਨਹੀਂ, ਸਾਡੇ ਪਿੰਡ ਕੁਛ ਨਹੀਂ।
ਤੇ ਕਿੱਥੇ ਜਾਣਾ ਪੈਂਦਾ ਫਿਰ ਤੁਹਾਨੂੰ ਹੁਣ?
ਸਾਨੂੰ ਚੱਬੇਵਾਲ।
ਚੱਬੇਵਾਲ ਜਾਣਾ ਪੈਂਦਾ।
ਹਾਂਜੀ।
ਰਾਤ ਬਰਾਤੇ ਬਿਮਾਰ ਠਮਾਰ ਹੋ ਜਾਂਦਾ, ਫਿਰ ਕੀ ਹੱਲ ਉਹਦਾ?
ਜਿਹੜੇ ਹਸਪਤਾਲ ਹੁਸ਼ਿਆਰਪੁਰ ਹੋਏ, ਇੱਧਰ ਜਾਣਾ ਪੈਂਦਾ।
ਇਸ ਬਾਰੇ ਗੱਲ ਕੀਤੀ ਕਿਸੇ ਅਹ, ਵਿਧਾਇਕ ਦੇ ਨਾਲ?
ਵਿਧਾਇਕ ਕੌਣ ਸੁਣਦਾ, ਕਰ ਜਿੰਨੇ ਮਰਜ਼ੀ ਕਰੋ, ਕੋਈ ਨਹੀਂ ਕਰਦਾ।
ਵੋਟਾਂ ਮੂਹਰੇ ਆ, ਵੋਟਾਂ ਲੈ ਕੇ ਚੱਲ ਜਾਂਦੇ ਆ, ਮੁੜ ਕੋਈ ਨਹੀਂ ਪੁੱਛਦਾ।
ਆਹ ਸਭ ਤੋਂ ਮੇਨ ਜਿਹੜਾ ਵਿਕਾਸ ਕਹਿੰਦੇ ਵਿਕਾਸ ਕਹਿੰਦੇ ਜਿਹੜਾ ਮੇਨ ਸੜਕਾਂ ਆ, ਸਾਰੀਆਂ ਟੁੱਟੀਆਂ ਪਈਆਂ, ਕੋਈ ਬਣਾਉਂਦਾ ਨਹੀਂ ਗਾ। ਆਹ ਦਸ ਸਾਲ ਹੋ ਗਏ, ਕਿਸੇ ਨੇ ਸਾਰ ਨਹੀਂ ਲਈ। ਸਭ ਤੋਂ ਮੇਨ ਵਿਕਾਸ ਤਾਂ ਸਾਡੇ ਆਉਣ ਨੂੰ ਜਿਹੜਾ ਰਾਹ ਸਹੀ ਚਾਹੀਦਾ, ਰਾਹ ਨਹੀਂ ਸਹੀ। ਪਿੰਡ ਦੀ ਸੜਕ ਠੀਕ ਆ, ਲੇਕਿਨ ਜਿਹੜੀ ਮੇਨ ਰੋਡ ਤੋਂ ਆਉਂਦੀ ਸੜਕ ਉਹ ਨਹੀਂ ਠੀਕ।
ਜਦੋਂ ਵੋਟਾਂ ਪੈਣੀਆਂ ਸ਼ੁਰੂ ਹੁੰਦੀਆਂ ਨੇ, ਇਲੈਕਸ਼ਨ ਆਉਂਦੀ ਨੇ, ਕ- ਕਦੀ ਗੱਲਬਾਤ ਕੀਤੀ ਹੈ ਆਪਣੇ ਵਿਕਾਸ ਨੂੰ ਲੈ ਕੇ ਉਮੀਦਵਾਰਾਂ ਨਾਲ?
ਕਈ ਤਾਂ ਉਸ ਲਈ ਕਹਿੰਦੇ ਕਰਾਂ, ਉਦੋਂ ਕਹਿੰਦੇ ਕਰਾਂਗੇ, ਉਹ ਕਰਾਂਗੇ, ਆਹ ਕਰ ਦਵਾਂਗੇ, ਮੁੜ ਕੇ ਕੋਈ ਆਉਂਦਾ ਕੋਈ ਨਹੀਂ ਆਉਂਦਾ, ਕੋਈ ਨਹੀਂ ਸੁਣਦਾ।
ਵੋਟਾਂ ਲੈ ਕੇ ਚੱਲ ਜਾਂਦੇ ਆ।
ਵੋਟਾਂ ਟਾਈਮ ਹੀ ਹੁੰਦਾ ਬਸ, ਸਾਨੂੰ ਬਣ ਲੈਣ ਦਿਓ ਫਿਰ ਅਸੀਂ ਕਰਾਂਗੇ, ਕੋਈ ਨਹੀਂ ਕਰਦਾ।
ਪਹਿਲਾਂ ਨਾਲੋਂ ਜਿੱਦਾਂ ਪਹਿਲਾਂ ਪਿੰਡਾਂ ਦੇ ਵਿੱਚ ਪ੍ਰਾਹੁਣੇ ਵੀ ਆਉਂਦੇ ਸੀ ਤੇ ਆਪਣੇ ਭਾਈਚਾਰੇ ਦੇ ਵਿੱਚ ਜਾਂ ਆਪਣੇ ਸ਼ਰੀਕੇ ਦੇ ਵਿੱਚ ਸਾਰਿਆਂ ਦੇ ਘਰ ਦੇ ਵਿੱਚ ਮਿਲਣ ਵਰਤਨ ਹੁੰਦਾ ਸੀ, ਤੇ ਹੁਣ ਕਿੱਦਾਂ ਦਾ ਮਾਹੌਲ ਹੈ ਜੀ, ਕਿੱਦਾਂ ਦਾ welcome ਹੁੰਦਾ ਉਹਨਾਂ ਦਾ?
ਹੁਣ ਤਾਂ ਸਾਰੇ ਹੁਣ ਜਦੋਂ ਪ੍ਰਾਹੁਣੇ ਆਉਂਦੇ ਤੁਰ ਕੇ ਆ ਜਾਂਦੇ ਸੀ, ਕੋਈ ਰਕਸ਼ੇ 'ਤੇ ਆ ਜਾਂਦਾ, ਵਧੀਆ ਹੁੰਦਾ ਸੀ। ਹੁਣ ਕਿਸੇ ਕੋਲ ਟਾਈਮ ਨਹੀਂ ਆਉਂਦਾ, ਘੰਟੇ ਦੋ ਲਈ ਆਉਂਦੇ ਆ, ਚੱਲ ਜਾਂਦੇ ਆ। ਅੱਗੇ ਵਾਲਾ ਨਹੀਂ ਰਿਹਾ ਮਾਹੌਲ ਹੁਣ। ਘਰਾਂ 'ਚ ਵੀ ਸਾਰੇ ਆਪਣੇ ਆਪਣੇ ਅੰਦਰ ਹੀ ਵੜੇ ਹੁੰਦੇ ਆ, ਸਾਰੇ ਚਾਰ ਦੀਵਾਰੀਆਂ ਹੋਈਆਂ, ਕੋਈ ਬਾਹਰ ਨਹੀਂ ਘੁੰਮਦਾ, ਸਾਰੇ ਆਪਣੇ ਆਪਣੇ ਅੰਦਰ ਹੀ ਵੜੇ ਆ।
ਤੇ ਪਿੰਡ ਵਿੱਚ ਕਿੱਦਾਂ ਦਾ ਭਾਈਚਾਰਾ ਸਾਰਿਆਂ ਦਾ ਜੀ?
ਆਹ ਠੀਕ ਆ, ਸਾਡੇ ਪਿੰਡ ਸਾਰਿਆਂ ਨੂੰ ਵਧੀਆ, ਇੱਦਾਂ ਭਾਈਚਾਰਾ ਸਾਡਾ ਸਾਰਾ ਠੀਕ ਹੈ, ਕੋਈ ਪਾਰਟੀ ਬਾਜੀ ਨਹੀਂ ਸਾਡੇ ਪਿੰਡ, ਐਨ ਸਾਰੀ ਮਿਲ ਵਰਤਨ ਸਾਰਿਆਂ ਦਾ ਇੱਕ ਦੂਸਰੇ ਨਾਲ ਵਧੀਆ।
ਕੋਈ ਸੁਨੇਹਾ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸਤੇ ਠੀਕ ਆ, ਜਿੱਦਾਂ ਸਾਡਾ ਪਿੰਡ ਹੈ, ਬਾਕੀ ਪਿੰਡਾਂ ਨਾਲੋਂ ਸਾਡਾ ਪਿੰਡ ਬਹੁਤ ਵਧੀਆ, ਠੀਕ ਹੈ ਸਾਡਾ ਪਿੰਡ।
ਸੋ ਦੋਸਤੋ, ਇਸ ਵਕਤ ਸਾਡੇ ਨਾਲ ਨੌਜਵਾਨ ਪੀੜ੍ਹੀ ਵੀ ਖੜ੍ਹੀ ਆ ਤੇ ਨੌਜਵਾਨਾਂ ਨਾਲ ਅਸੀਂ ਗੱਲ ਕਰਦੇ ਹਾਂ ਹੈਲਥ ਸਿਸਟਮ ਨੂੰ ਲੈ ਕੇ ਤੇ ਖੇਡਾਂ ਦੇ ਪ੍ਰਤੀ ਕੀ ਉਹਨਾਂ ਦੇ ਵਿਚਾਰ ਨੇ ਤੇ ਕਿੱਦਾਂ ਦਾ ਸਿਸਟਮ ਦਾ ਪ੍ਰਬੰਧ ਇੱਥੇ ਕੀਤਾ ਗਿਆ। ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਪੰਮਾ ਹੈ ਜੀ। ਸਾਡਾ ਬੱਸੀ ਜੌੜਾ ਪਿੰਡ ਹੈ ਜੀ, ਸਾਡੇ ਪਿੰਡ ਦਾ ਨਾਂ ਬੱਸੀ ਜੌੜਾ, ਜ਼ਿਲ੍ਹਾ ਹੁਸ਼ਿਆਰਪੁਰ।
ਹਾਂਜੀ, ਕਿਹੜੇ ਕਿਹੜੇ ਪਿੰਡ ਤੋਂ ਜੀ? ਹਾਂਜੀ।
ਅਤੇ ਸਾਡਾ ਪਿੰਡ ਬਹੁਤ ਵਧੀਆ ਹੈ ਭਾਜੀ। ਪਿੰਡ ਵਿੱਚ ਬਹੁਤ ਵਿਕਾਸ ਹੋਇਆ, ਜਿੱਦਾਂ ਖੇਲਾਂ ਦਾ ਸਮਾਨ, ਗਰਾਊਂਡ, ਸਭ ਕੁਛ, ਜਿੰਮ ਜੁਮ ਸਾਰਾ ਕੁਛ ਹੈਗਾ ਹੈ, ਯਾਨੀ ਕਿ ਵਧੀਆ ਆ। ਇੱਕ ਪਹਿਲੀ ਗੱਲ ਇਹ ਹੈ, ਸਾਡੇ ਪਿੰਡ ਨਸ਼ਾ ਹੈ ਨਹੀਂ ਗਾ। ਜਿੱਦਾਂ ਨੌਜਵਾਨ ਮੁੰਡੇ ਆ, ਕੋਈ ਸਾਡੇ ਪਿੰਡੋਂ ਨਸ਼ਾ ਨਹੀਂ ਕਰਦਾ।
ਨਹੀਂ ਤਾਂ ਆਮ ਪਿੰਡਾਂ ਦੇ ਵਿੱਚ ਬਹੁਤ ਨਸ਼ਾ ਚਿੱਟਾ ਵਿਕਦਾ, ਪਰ ਸਾਡੇ ਪਿੰਡ 'ਚ ਨਸ਼ਾ ਹੈ ਨਹੀਂ ਬਿਲਕੁਲ, ਯਾਨੀ ਕਿ ਨਸ਼ੇ ਤੋਂ ਰਹਿਤ ਆ ਸਾਡਾ ਪਿੰਡ। ਸਾਡੇ ਪਿੰਡ ਦੇ ਲੋਕ ਵੀ ਵਧੀਆ, ਪਿੰਡ ਸਾਰਾ ਸੀਵਰੇਜ ਪਿਆ ਆ, ਵਧੀਆ ਯਾਨੀ ਕਿ ਪਿੰਡ ਆ। ਅਤੇ ਇੱਕ ਕਮੀ ਆ, ਆਉਣ ਦਾ ਸਾਧਨ ਹੈ ਨਹੀਂ, ਜਿੱਦਾਂ ਬੱਸਾਂ ਨਹੀਂ ਕੋਈ ਆਉਂਦੀ ਇੱਧਰ ਨੂੰ, ਜਦੋਂ ਕਿ ਰਿਸ਼ਤੇਦਾਰ ਨੇ ਆਉਣਾ ਔਖਾ ਹੁੰਦਾ ਉਹਨੂੰ ਆਉਣ ਲਈ। ਹਾਂਜੀ
ਤੇ ਕੋਈ ਅ, ਵਿਧਾਇਕ ਦੇ ਨਾਲ ਗੱਲ ਕੀਤੀ ਜਿਹੜਾ ਇੱਥੋਂ ਦੇ ਮੌਜੂਦਾ ਵਿਧਾਇਕ?
ਹਾਂਜੀ, ਹੁਣ ਕਈ ਕਹਿਣ ਦੇ ਲੱਗੂਗੇ, ਮੰਨ ਲਓ ਇਸ ਬਾਰੇ ਨਹੀਂ ਕੀਤੀ, ਹੁਣ ਜਦੋਂ ਆਉਂਗੇ ਤਾਂ ਗੱਲ ਕਰਾਂਗੇ, ਕਵਾਂਗੇ ਕਿ ਸਾਡੇ ਬੱਸ ਬੁੱਸ ਲੱਗੇ ਕੋਈ ਕਿੱਦਾਂ, ਮਤਲਬ ਸਪੈਸ਼ਲ ਟੈਂਪੂ ਕਰਕੇ ਆਉਣਾ ਪੈਂਦਾ ਚੱਬੇਵਾਲ ਤੋਂ, ਅਤੇ ਮੰਨ ਲਓ ਆਉਣ ਦਾ ਸਾਧਨ ਔਖਾ ਹੁੰਦਾ, ਕਿਸੇ ਕੋਲ ਨਹੀਂ ਹੁੰਦੀ ਗੁੰਜਾਇਸ਼ ਕਰਨੇ ਦੀ। ਅਸੀਂ ਚਾਹੁੰਦੇ ਹਾਂ ਕਿ ਬੱਸ ਲੱਗੇ ਕੋਈ ਸਾਡੇ ਪਿੰਡ ਨੂੰ ਵੀ, ਇੱਕ ਅੱਧੀ ਬੱਸ ਦਾ ਗੇੜਾ ਹੋਵੇ ਜ਼ਰੂਰ।
ਤੇ ਪਿੰਡ ਦੇ ਬਜ਼ੁਰਗਾਂ ਵੱਲੋਂ ਇੱਕ ਕਿਹਾ ਗਿਆ ਕਿ ਹੈਲਥ ਨੂੰ ਲੈ ਕੇ ਕੋਈ ਡਿਸਪੈਂਸਰੀ ਨਹੀਂ, ਕੋਈ ਹਸਪੀਟਲ ਨਹੀਂ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਕਿੰਨੀ ਕੁ ਲੋੜ ਹੈ?
ਹਾਂਜੀ, ਇਸ ਚੀਜ਼ ਦੀ ਵੀ ਔਖਾ, ਜਿੱਦਾਂ ਉਹਦੀ ਉਹ ਡਿਸਪੈਂਸਰੀ ਚਾਹੀਦੀ ਹੈ, ਜਿੱਦਾਂ ਸਾਨੂੰ ਚੱਬੇਵਾਲ ਜਾਣਾ ਪੈਂਦਾ, ਇੱਥੋਂ ਚਾਰ ਕਿਲੋਮੀਟਰ ਆ, ਜੇ ਰਾਤ ਬਰਾਤੇ ਨਹੀਂ ਤਾਂ ਹੁਸ਼ਿਆਰਪੁਰ ਸਿਵਲ ਜਾਣਾ ਪੈਂਦਾ, ਯਾਨੀ ਕਿ ਕੋਈ ਹੈ ਨਹੀਂ ਸਾਧਨ ਇੱਥੇ ਹੈ ਨਹੀਂ ਲਾਗੇ ਹੋਸਪਿਟਲ ਕੋਈ, ਪ੍ਰਾਈਵੇਟ ਹੋਸਪਿਟਲ ਜਾਣਾ ਪੈਂਦਾ ਹੈ ਜਾਂ ਹੁਸ਼ਿਆਰਪੁਰ ਸਿਵਲ।
ਤੇ ਐਂਬੂਲੈਂਸ ਵਗੈਰਾ ਆ ਜਾਂਦੀ ਜੇ ਕਿਤੇ ਕੋ- ਕੋਈ ਐਮਰਜੈਂਸੀ ਪੈਂਦੀ ਤੇ?
ਹਾਂਜੀ, ਐਂਬੂਲੈਂਸ ਆ ਜਾਂਦੀ ਹੈ ਜੀ, ਫੋਨ ਕਰੇ ਤਾਂ ਤਾਂ ਆ ਜਾਂਦੀਆਂ ਜੀ।
ਆ ਜਾਂਦੀ ਹੈ।
ਹਾਂਜੀ।
ਹੋਰ ਕੋਈ ਸੁਨੇਹਾ ਤੁਹਾਡੇ ਵੱਲੋਂ?
ਹੋਰ ਬਸ ਵੀ ਵਧੀਆ, ਇੱਕ ਇਹੀ ਆ ਕਹਿੰਦੇ ਕਿ ਕਿਤੇ ਸਾਡੇ ਪਿੰਡ ਨੂੰ ਵੀ ਬੱਸ ਬੁੱਸ ਕੋਈ ਲੱਗ ਜਾਵੇ ਵਧੀਆ ਆ ਜੀ, ਸਰਕਾਰੀ ਬੱਸ ਇੱਕ ਲੱਗ ਜਾਵੇ ਤਾਂ ਵਧੀਆ ਆ ਜੀ।
ਤੇ ਪਲੇਗਰਾਊਂਡ ਨੂੰ ਕਿਵੇਂ ਦੇਖਦੇ ਹੋ ਜੇ ਹੋਵੇ
ਗਰਾਊਂਡ?
ਪਲੇਗਰਾਊਂਡ? ਜਿੱਦਾਂ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਤੇ ਨਿ- ਬੱਚੇ ਨੇ ਗਰਾਊਂਡ ਦੇ ਵਿੱਚ ਖੇਡਦੇ ਨੇ, ਕੋਈ ਫੁੱਟਬਾਲ ਜਾਂ ਕੋਈ ਹੋਰ ਚੀਜ਼ ਗੇਮ ਹੈ ਨਾ।
ਹਾਂਜੀ, ਜਿੱਦਾਂ ਮਤਲਬ ਸਾਡਾ ਪਿੰਡ ਛੋਟਾ ਜਿਹਾ, ਜ਼ਿਆਦਾਤਰ ਬੰਦੇ ਮੁੰਡੇ ਬਾਹਰ ਹੀ ਗਏ, ਪੜ੍ਹਦੇ ਪਲੱਸ ਟੂ ਕਰਕੇ ਬਾਹਰ ਹੀ ਗਏ ਹੋ ਆ, ਅਤੇ ਗਰਾਊਂਡ ਉੱਦਾਂ ਪਿੰਡ 'ਚ ਸਾਡੇ ਬਣੀ ਓ ਆ, ਗਰਾਊਂਡ ਹੈਗੀ ਆ ਵਧੀਆ, ਜਿੰਮ ਹੈਗਾ ਆ, ਜਿੰਮ ਦੀਆਂ ਵੀ ਸਾਰੀਆਂ ਮਸ਼ੀਨਾਂ ਹੈਗੀਆਂ ਆ। ਹਾਂਜੀ।
ਹੋਰ ਸਟਰੀਟ ਲਾਈਟਾਂ ਦੇ ਕਿਵੇਂ ਦੇਖਦੇ? ਸਟਰੀਟ ਲਾਈਟਾਂ ਲੱਗੀਆਂ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਹਾਂਜੀ ਲਾਈਟਾਂ ਪਹਿਲੀਆਂ ਲੱਗੀਆਂ ਆ, ਜਿੱਦਾਂ ਹੁਣ ਤਾਂ ਦੁਬਾਰਾ ਲੱਗਣ ਵਾਲੀਆਂ ਹੋ ਗਈਆਂ ਆ, ਜਿੱਦਾਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਲੱਗੀਆਂ ਸੀਗੀਆਂ। ਹਾਂਜੀ, ਬੈਂਟ ਆਹੋ ਤੁਹਾਨੂੰ ਪਤਾ ਅੱਜ ਕੱਲ੍ਹ ਬੈਟਰੀਆਂ ਬੂਟਰੀਆਂ ਖਰਾਬ ਹੋਈਆਂ, ਦੁਬਾਰਾ ਲੱਗਣ ਵਾਲੀਆਂ ਹੋ ਗਈਆਂ ਆ। ਹਾਂਜੀ।
ਤੇ ਕਿੱਦਾਂ ਸਰਪੰਚ ਸਾਹਿਬ ਦਾ ਕਿਵੇਂ ਦਾ ਵਿਹਾਰ ਪਿੰਡ ਦੇ ਵਿੱਚ?
ਵਧੀਆ ਹੈ ਜੀ ਪਿੰਡ ਸਾਡੇ, ਸਰਪੰਚ ਛੋਟਾ ਜਿਹਾ ਪਿੰਡ ਆ, ਯਾਨੀ ਕਿ ਵਧੀਆ ਆ, ਸਭ ਵਧੀਆ ਹੀ ਹੈ ਜੀ। ਹਾਂਜੀ, ਸਾਡੇ ਪਿੰਡ ਦਾ ਵਧੀਆ ਵਿਕਾਸ ਹੁੰਦਾ, ਵਧੀਆ ਕੰਮ ਪੈਪ ਪੂਪ ਹੋ ਗਿਆ, ਵਧੀਆ ਹੋ ਗਿਆ ਜੀ। ਹਾਂਜੀ।
ਮੌਜੂਦਾ ਵਿਧਾਇਕ ਰਹਿ ਚੁੱਕੇ ਨੇ ਡਾਕਟਰ ਰਾਜਕੁਮਾਰ ਜੀ ਇੱਥੋਂ ਚੱਬੇਵਾਲ, ਉਹ ਹੁਣ ਐਮਪੀ ਬਣ ਚੁੱਕੇ ਨੇ ਤੇ ਸੀਟ ਦਾ ਦੁਬਾਰਾ ਇਲੈਕਸ਼ਨ ਇੱਥੇ ਹੋਣ ਜਾ ਰਹੀ ਹੈ, ਤੇ ਕਿਵੇਂ ਦੇਖਦੇ ਹੋ ਕਿ ਕਿੱਦਾਂ ਦਾ ਉਮੀਦਵਾਰ ਚਾਹੀਦਾ ਹੈ ਇਸ ਹਲਕੇ ਨੂੰ?
ਭਾਈ ਡਾਕਟਰ ਵਧੀਆ ਜੀ, ਉਮੀਦਵਾਰ ਵਧੀਆ ਸੀਗੇ ਉਹ, ਮਤਲਬ ਕਾਫੀ ਕੰਮ ਕਰਾਏ ਉਹਨੇ ਸਾਡੇ ਪਿੰਡ ਨੂੰ, ਸੀਵਰੇਜ ਉਹਨੇ ਪਵਾਏ ਆ, ਜਿੱਦਾਂ ਮਤਲਬ ਵਧੀਆ ਕੰਮ ਕਰਾ ਰਹੇ ਆ ਜੀ। ਹਾਂਜੀ।
ਤੇ ਖੇਤੀਬਾੜੀ ਕਰਦੇ ਤੁਸੀਂ?
ਮੈਂ ਨਹੀਂ, ਰਾਜ ਮਿਸਤਰੀਆਂ ਦਾ ਕੰਮ ਕਰਦਾ ਜੀ ਮੈਂ।
ਰਾਜਵੀਰ ਸਿੰਘ ਜੀ।
ਹਾਂਜੀ।
ਕੀ ਨਾਮ ਹੈ ਜੀ ਬਜ਼ੁਰਗ?
ਚਰਨਜੀਤ ਸਿੰਘ।
ਚਰਨਜੀਤ ਸਿੰਘ। ਕਿੰਨੀ ਉਮਰ ਹੋ ਗਈ ਜੀ ਤੁਹਾਡੀ?
ਹੋ ਗਈ ਪੰਜਾਹ ਸੱਠ ਸਾਲ ਦੀ।
ਪੰਜਾਹ ਸੱਠ ਸਾਲ, ਦਸ ਸਾਲ ਦਾ ਫਰਕ ਪੈ ਗਿਆ ਜੀ।
ਹੋਰ।
ਇੰਨੀ ਕੁ ਪਿੱਚ ਹੋ ਗਈ ਸੱਠ ਦੇ ਲਾਗੇ ਛਾਗੇ।
ਇਹ ਸੜ੍ਹ ਦੇ ਲਾਗੇ ਚਾਗੇ।
ਹਾਂ।
ਤਾਂ ਵਿਕਾਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ?
ਵਿਕਾਸ ਆ ਤੁਹਾਨੂੰ ਤਾਂ ਬਹੁਤ ਸੋਹਣਾ ਆ।
ਉਮਰ ਲੰਘ ਚੱਲੀ ਤੁਹਾਡੀ ਇੱਥੇ ਪਿੰਡ ਦੇ ਵਿੱਚ,
ਪਿੰਡ 'ਚ ਵਿਕਾਸ ਦੇਖਦਿਆਂ ਦੀ ਲੰਘ ਗਈ। ਹਾਂ, ਬਹੁਤ ਜ਼ਿਆਦਾ ਹੋਇਆ।
ਕਿੰਨਾ ਕੁ ਵਿਕਾਸ ਹੋਇਆ ਪਹਿਲਾਂ ਨਾਲੋਂ? ਐਡੇ ਐਡੇ ਗੋਡੇ ਦਾ ਖੁੱਭ ਜਾਂਦੇ ਸੀ ਪਹਿਲਾਂ।
ਹਾਂ, ਇੰਨੇ ਖੁੱਬੇ ਖੱਬੇ ਨਹੀਂ ਅਸੀਂ ਐਵੇਂ ਕਹੀਏ, ਐਵੇਂ ਗੱਪ ਮਾਰੀਏ।
ਅੱਛਾ ਅੱਛਾ, ਲੰਘ ਜਾ।
ਛੋਟਾ ਪਿੰਡ ਹੀ ਲੰਘ ਜਾਈਦਾ ਸੀ।
ਤੇ ਹੁਣ ਸੜਕਾਂ ਬਣ ਗਈਆਂ, ਗਲੀਆਂ ਬਣ ਗਈਆਂ ਵਧੀਆ, ਟਾਈਲਾਂ ਲੱਗ ਗਈਆਂ, ਸੀਵਰੇਜ ਵੀ ਪੈ ਗਏ, ਸਟਰੀਟ ਲਾਈਟਾਂ ਵੀ ਹੋ ਗਈਆਂ।
ਹਾਂ, ਇਹ ਸੜਕਾਂ ਹਾਂ ਜਾਂ ਬਣ ਗਈਆਂ, ਟਾਈਲਾਂ ਲੱਗ ਗਈਆਂ ਜੀ। ਹੋਰ ਹੋਰ ਲੋਕ ਹੀ ਲੈ ਗਏ, ਅਮਲੀਆਂ ਨੇ ਖੋਲ ਲਈਆਂ, ਉਹ ਖਾ ਗਏ, ਅਮਲੀ ਖਾ ਗਏ ਸਾਰੀਆਂ ਹੀ ਲਾ ਕੇ, ਹੋਰ ਕੀ।
ਅਮਲੀ ਖਾ ਗਏ। ਠੀਕ ਹੈ,
ਹਾਂ,
ਚਲੋ। ਤੇ ਹੋਰ ਇੱਕ ਉਹ ਬੋਰਡ ਲੱਗਾ ਸਾਹਮਣੇ, ਇਹ ਕਾਹਦੀ ਰਾਸ਼ੀ ਹੈ ਜੀ ਉਹ?
ਇਹ ਅਸੀਂ ਇਹ ਆਇਆ ਸੀ ਇਹ ਸੱਤ ਲੱਖ ਤੇ ਸੱਭਰਵਾਲ ਦਾ, ਆਹ ਸੜਕ ਬਣਾਈ ਸੀ ਉਹਨਾਂ ਆਲੇ ਦੁਆਲੇ ਦੀ ਚਾਰ ਸਵੇਰੇ।
ਅੱਛਾ ਜੀ, ਅੱਛਾ, ਇਹ ਕਿੰਨਾ ਸਮਾਂ ਹੋ ਗਿਆ ਸੜਕ ਬਣੀ ਨੂੰ ਫਿਰ?
ਦੇਖ ਲਓ ਲਿਖਿਆ ਉੱਤੇ, ਹੁਣ ਅਸੀਂ ਲਿਆਏ ਸੀ, ਅਸੀਂ ਉਹਨੂੰ ਸੱਭਰਵਾਲ ਜਰਾ ਸਭਾ ਮੈਂਬਰ ਬਣਿਆ ਸੀ, ਉਹ ਦਿੱਤਾ ਸੀ ਸਾਨੂੰ।
ਅੱਛਾ ਜੀ, ਤੇ ਉਸ ਤੋਂ ਬਾਅਦ ਨਹੀਂ ਫਿਰ ਬਣੀ ਇੱਥੇ ਕੋਈ ਡਿਵੈਲਪਮੈਂਟ ਦੀ?
ਇਹ ਲੋਕ ਲੂਕ ਪਈ ਜਾਂਦੀ ਆ ਮਾੜੀ ਮੋਟੀ, ਦੋ ਵਾਰੀ ਪੈ ਗਏ ਲੋਕ ਇੱਥੇ।
ਤਾਂ ਬਾਹਰ ਕਿੰਨੇ ਕੁ ਬੱਚੇ ਗਏ ਇੱਥੋਂ ਤੁਹਾਡੇ ਪਿੰਡ ਤੋਂ?
ਬਾਹਰ ਤਾਂ ਹਰੇਕ ਘਰ ਚੋਂ ਹੁਣ ਕੋਈ ਆਸਟ੍ਰੇਲੀਆ, ਕੋਈ ਅਮਰੀਕਾ, ਪਰ ਸਭ ਇਹ ਜਿਹੇ ਗਰੀਬੀ ਆ ਲੋ ਸਾਡੇ ਪਿੰਡ 'ਚ ਜਿਹੜੇ, ਇਹਨਾਂ ਨੂੰ ਦਾਣੇ ਮਿਲਦੇ ਆ, ਗਰੀਬਾਂ ਨੂੰ ਨਹੀਂ ਮਿਲਦੇ।
ਅਮੀਰਾਂ ਨੂੰ ਮਿਲਦੇ ਆ, ਜ਼ਮੀਨ ਵਾਲਿਆਂ ਨੂੰ।
ਅਮੀਰਾਂ ਨੂੰ ਮਿਲਦੇ ਜੋੜਿਆਂ 'ਚ ਦਾਣੇ, ਜ਼ਮੀਨਾਂ ਵਾਲਿਆਂ ਨੂੰ।
ਇੱਕ ਸਾਡੇ ਪੁਲ ਦੀ ਰੈਲਿੰਗ ਚੋਰ ਵੱਢ ਕੇ ਲੈ ਗਏ,
ਉਹ ਦੇਖ ਲਾ ਪੁਲ ਦੀ ਰੇਲ ਗਏ ਤੋੜ ਕੇ ਲੈ ਗਏ ਚੋਰ।
ਹਾਂਜੀ, ਅੱਛਾ,
ਉਹ ਦੇਖ ਲਾ ਉਤੋਂ ਡੰਡੇ ਲਾਇਓ ਆ, ਮਿਹਰ ਕਰਕੇ ਉੱਤੇ ਗਾਡਰ ਲਵਾ ਦਿਓ।
ਨਿਕਲ ਜੋਗੀ ਜਗ੍ਹਾ ਅਮਲੀ ਰਾਤ ਨੂੰ ਵੱਢ ਕੇ ਲੈ ਗਏ ਸਾਰਾ ਕੁਛ।
ਆਹੋ।
ਠੀਕ ਹੈ ਜੀ।
ਹੋਰ ਹੋਰ ਪਿੰਡ ਵਾਸੀਆ ਠੀਕ ਆ, ਪੰਚਾਇਤ ਸਾਡੀ ਬਹੁਤ ਵਧੀਆ ਆ।
ਹੋਰ ਕੋਈ ਸੁਨੇਹਾ ਪਿੰਡ ਵਾਸੀਆਂ ਨੂੰ ਜਾਂ ਪੰਚਾਇਤ ਨੂੰ? ਅੱਛਾ ਜੀ,
ਉਹ ਅਮੀਰਾਂ ਦਾ ਕੰਮ ਜ਼ਿਆਦਾ ਕਰਦੀ, ਗਰੀਬਾਂ ਦਾ ਘੱਟ ਕਰਦੀ ਆ।
ਅੱਛਾ, ਠੀਕ ਹੈ,
ਹਾਂ ਹਾਂ, ਗਰੀਬਾਂ ਦੇ ਹੱਕ 'ਚ ਨਹੀਂ, ਕਹਿੰਦਾ ਗਰੀਬਾਂ ਨੂੰ ਹੋਰ ਮਾਰੋ।
ਅਮੀਰਾਂ ਦੇ ਹੱਕ ਜਾਂ ਗਰੀਬਾਂ ਦੇ।
ਅੱਛਾ,
ਹਾਂ, ਕਹਿੰਦੇ ਉੱਠਣ ਨਾ ਇਹ ਅਮੀਰ ਤਕੜੇ ਹੋਈ ਜਾਣ।
ਹਾਂ,
ਇਹ ਆ ਸਾਡੇ ਪਿੰਡ ਦਾ ਹਾਲ ਆ।
ਗਰੀਬ ਗਰੀਬ ਕਿਹਨੂੰ ਕਹਿੰਦੇ ਹੋ ਤੁਸੀਂ?
ਉਹ ਗਰੀਬ ਜਿਹੜੇ ਵਿਚਾਰੇ ਦਿਹਾੜੀਆਂ ਕਰਦੇ, ਹੋਰ ਕੀ ਆ।
ਉਹ ਤਾਂ ਸਗੋਂ ਅਮੀਰ ਹੁੰਦੇ ਆ ਜੀ। ਰੋਜ਼ ਦਾ ਰੋਜ਼ ਦਾ ਸੱਤ ਸੱਤ ਰੁਪਇਆ ਭਗਵੰਤ ਮਾਨ ਨੇ ਕਹਿ ਦਿੱਤਾ ਜੀ ਦਿਹਾੜੀ ਦਾ।
ਉਹ ਨਹੀਂ ਸਾਡੇ ਭਰਾ, ਉਹ ਉਹ ਕੁਝ ਉਹ ਫੋਨ ਕਹਿਤਾ ਇੱਥੇ, ਉਹ ਕਹਿੰਦੇ ਸਾਡੇ ਸਾਡੇ ਪਿੰਡ ਦੇ ਜਿਹੜੇ ਇਮਾਨਦਾਰ ਵਾ, ਬੜੇ ਸਮਝਦਾਰ, ਉਹ ਕਹਿੰਦੇ ਗਰੀਬ ਹੋਣ। ਹੂੰ, ਜਿਹੜੇ ਸੂਝ ਬੂਝ ਆ ਨਾ ਚੰਗੇ ਜੋੜਿਆਂ ਦੇ, ਉਹ ਇਹ ਕੰਮ ਕਹਿੰਦੇ ਆ।
ਜੇ ਦਿਹਾੜੀਦਾਰਾਂ ਦੀ ਗੱਲ ਕਰੀਏ ਤਾਂ ਤੁਹਾਡੇ ਪਿੰਡ ਦੇ ਜਿੰਨੇ ਵੀ ਦਿਹਾੜੀਦਾਰ ਕਿੱਥੇ ਕੰਮ ਕਰਨ ਜਾਂਦੇ ਆ ਉਹ?
ਕਦੇ ਵੀ ਨਹੀਂ ਨਰੇਗਾ 'ਚ ਜਾਂਦੇ, ਦਿਹਾੜੀ ਹੈ ਕਿੱਥੇ ਇੱਥੇ? ਸੜਕਾਂ 'ਚ ਮਾਂਜਾ ਫਰਾਉਣਾ ਹੈ ਨਹੀਂ, ਬੂਟੀ ਵਢਾਉਂਦੇ ਆ ਇਹ ਤੋਂ ਨਹਿਰਾਂ ਤੋਂ ਬਸ, ਜਾਂ ਹੱਡ ਚੁੱਕ ਲਓ ਪਸ਼ੂਆਂ ਦੇ।
ਤਾਂ ਸੱਤ ਸੌ ਰੁਪਏ ਮਿਲੀ ਜਾਂਦਾ ਉਹਨਾਂ ਨੂੰ।
ਸੁਆਹ ਮਿਲਦੀ ਸੱਤਾ ਚੁੱਲ੍ਹਿਆਂ ਦੀ ਉੱਥੇ। ਉਹ ਐਵੇਂ ਮੈਂ ਧੱਕਾ ਦੇ ਕੇ ਨਹਿਰ 'ਚ ਡਿੱਗਦੀਆਂ ਰਹਿੰਦੀਆਂ ਆ। ਹੂੰ, ਹੋਰ ਕੀ ਆ। ਉਹ ਹਾਲਤ ਮਾੜੀ ਆ, ਤੁਹਾਨੂੰ ਮੈਂ ਦੱਸਾਂ। ਹੂੰ, ਉਹ ਸਾਡੀ ਵੀ ਤਾਂ ਵਧੀਆ ਹੀ ਰਹਿਣੀ, ਸਾਨੂੰ ਕੀ ਆ।
ਤੁਹਾਡੀ ਹਾਲਤ ਵਧੀਆ ਕਿ ਨਹੀਂ?
ਨਿਆਣੇ ਜਾਂਦੇ ਸੋਨਾਲੀਕਾ ਰੋਟੀ ਦੇਈ ਜਾਂਦੇ ਆ, ਹੋਰ ਕੀ ਕਰਨਾ।
ਉਹਨਾਂ ਲਈ ਜਾਂਦੇ ਨਿਆਣੇ ਸਾਡੇ ਕੁੱਕਰ ਮਿੱਲ 'ਚ ਜਾਂਦੇ ਆ, ਸੀਟੀਆਂ ਵਜਾਈ ਜਾਂਦੇ ਉੱਥੇ ਜਾ ਕੇ।
ਹਾਂ, ਰੋਟੀ ਦੇਈ ਜਾਂਦੇ, ਕੋਈ ਕੁੱਕਰ ਮੇਚੇ ਦਿਹਾੜੀ ਜਾਂਦੇ ਵਿਚਾਰੇ। ਹਾਂ, ਆਉਣ ਜਾਣੇ ਵਾਲੇ ਆ, ਸਿੱਧੀ ਗੱਲ ਆ।
ਹੁਣ ਜਾਣੇ ਵਾਲੇ ਤਿੰਨ ਚਾਰ ਤਾਂ ਹੁਣ ਰਾਤ ਨੂੰ ਗਿਆਰਾਂ ਬਾਰਾਂ ਵਜੇ ਆਉਂਦੇ ਜੀ।
ਤਾਂ ਬੱਚਿਆਂ ਦੀ ਜੇ ਖੇਡ ਗਰਾਊਂਡ ਦੀ ਗੱਲ ਕਰੀਏ ਕਿੱਦਾਂ ਦਾ ਹੈਗਾ ਸਭ?
ਹੋਰ ਨਹੀਂ ਜੀ, ਸਾਡੇ ਪਿੰਡ ਖੇਲਣ ਵਾਲੇ ਹੈ ਨਹੀਂ ਗੇ।
ਅੱਛਾ ਜੀ,
ਗਰਾਊਂਡ ਹੈਗੀ ਆ, ਉਹ ਖੇਲਣਾ ਕਿ ਇਹਨੂੰ ਆ।
ਹਾਂ, ਬਜ਼ੁਰਗ ਸੈਰ ਕਰਦੇ ਆ?
ਉਹ ਬਜ਼ੁਰਗ ਉਹ ਸਿੱਲੇ ਸੈਰ ਕਰਕੇ ਗੋਡੇ ਤੜਾ ਲੈਂਦੇ ਆ ਬਜ਼ੁਰਗ ਤਾਂ।
ਹਾਂ ਹੈਂ, ਉਹ ਹਾਲਤ ਮੰਦੀ ਆ, ਨਸ਼ੇ ਪੱਤੇ ਲੱਗੇ, ਤੁਹਾਨੂੰ ਖੇਲਣਾ ਕਿਸੇ ਨੂੰ ਇੱਥੇ। ਹੂੰ
ਨਹੀਂ ਨਿਆਣੇ ਮੋਬਾਈਲਾਂ ਤੋਂ ਲੱਗੇ ਗਏ
ਕਿੱਦਾਂ ਦਾ ਨਸ਼ਾ ਕਰ ਤੁਹਾਡੇ ਪਿੰਡ 'ਚ ਹੈਗਾ ਨਸ਼ਾ?
ਉਹ ਨਸ਼ੇ ਨੁਸ਼ੇ ਵਾਲੇ ਤੋਂ ਖੇਲਣਾ ਕਿਸੇ ਨੂੰ, ਸਾਰੇ ਨੌ ਕੰਮਾਂ ਤੇ ਹੀ ਜਾਂਦੇ ਆ ਜਾਂ ਮੋਬਾਈਲਾਂ ਤੋਂ ਟਿਕ ਟਿਕ।
ਜਾਂ ਮੋਬਾਈਲਾਂ ਤੋਂ ਲੱਗੇ
ਸਾਡਾ ਪਿੰਡ ਵਧੀਆ, ਨਸ਼ਾ ਹੈ ਨਹੀਂ ਗਾ।
ਜਾਂ ਮੋਬਾਈਲ ਮੋਬਾਈਲ ਦੇਖੀ ਜਾਂਦੇ ਆ।
ਨਸ਼ੇ ਤੇ ਤਾਂ ਲਾਗੇ ਨਹੀਂ ਲੰਘਦੇ ਇੱਥੇ।
ਠੀਕ ਹੈ ਜੀ, ਠੀਕ।
ਹੂੰ ਸ਼ਰਾਬ ਸ਼ਰੂਬ ਵਾਲਾ ਤੈਨੂੰ ਪਤਾ ਹੀ ਅੱਜ ਕੱਲ੍ਹ ਸਭ ਇੱਕੋ ਹੀ ਕੰਮ ਚੱਲਦਾ।
ਨਸ਼ੇ ਦੇ ਲੱਗੇ ਪਿੰਡਾਂ 'ਚ ਕੀ ਹਾਲ ਹੈਗਾ।
ਤਾਂ ਇਸ ਵੇਲੇ ਡਾਕਟਰ ਰਾਜਕੁਮਾਰ ਐਮਪੀ ਬਣ ਚੁੱਕੇ ਨੇ, ਦੁਬਾਰਾ ਇੱਥੇ ਇਲੈਕਸ਼ਨ ਹੋਣੀ ਆ ਤਾਂ ਕਿੱਦਾਂ ਦਾ ਉਮੀਦਵਾਰ ਤੁਸੀਂ ਦੇਖਦੇ ਹੋ ਵੀ ਆਉਣਾ ਚਾਹੀਦਾ ਜੀ?
ਉਹ ਭਰਾ ਉਹ ਦੇਖੀ ਜਾਓ, ਜੇ ਇਹਦਾ ਮੌਕਾ ਮੁਤਾਬਕ ਹੀ ਚੱਲਦਾ ਹੁੰਦਾ ਕੰਮ, ਤੁਹਾਨੂੰ ਪਤਾ ਹੀ ਆ। ਹਾਂ, ਇਹਨਾਂ ਦਾ ਹੁਣ ਆਪਸ ਵਿੱਚ ਹੀ ਭੇੜ ਵਾ।
ਅੱਛਾ, ਕਿਹਦਾ ਕਿਹਦਾ ਜੀ?
ਵਾਹ ਸੰਧੂ, ਉਹ ਸੰਧੂ ਦਾ ਤਾਂ ਰਾਜ ਆ, ਉਹ ਕਹਿੰਦਾ ਮੇਰੀ ਭਰਜਾਈ ਨੂੰ ਮਿਲ ਜਾ, ਉਹ ਕਹਿੰਦਾ ਮੈਨੂੰ ਮਿਲ ਜਾਏ, ਸਾਰੇ ਆਪਸ ਵਿੱਚ ਹੀ ਲੜੀ ਜਾਂਦੇ, ਜਿੱਤਣਾ ਕਿਹਨੇ ਬਾਅਦ 'ਚ ਪਤਾ ਲੱਗ ਹੈਂ।
ਅੱਛਾ,
ਇੱਦਾਂ ਹੀ ਆ, ਤੁਹਾਨੂੰ ਕਿਹੜਾ ਪਤਾ ਨਹੀਂਗਾ।
ਤੇ ਟਿਕਟਾਂ ਦਾ ਰੌਲਾ ਚੱਲਦਾ।
ਟਿਕਟਾਂ ਦਾ ਰੌਲਾ ਆ ਇਹ ਤੋਂ, ਜੇ ਐਤੀ ਕਾਂਗਰਸ ਦੀ ਖੜੀ ਖੜੀ ਕੀਤੀ ਉਹਨੇ ਇਹਨੂੰ ਪੁੱਠਾ ਕਰ ਦੇਣਾ ਸੀ।
ਹਾਂ, ਅੱਛਾ।
ਉਹਨਾਂ ਨੇ ਘੁੰਮੀ ਵੀ ਨਹੀਂ, ਅੰਦਰੇ ਬੈਠੀ ਰਹੀ ਕੀ ਚਾਲੀ ਹਜ਼ਾਰ ਵੋਟ ਤੇ ਜਿੱਤਿਆ। ਜੇ ਉਹ ਕਦੇ ਮਿਹਨਤ ਕਰ ਲਾਂਦਾ ਕੋਈ ਆ ਜਾਂਦਾ, ਇਹਨਾਂ ਦੀਆਂ ਪੂਛਾਂ ਚਕਾ ਦੇਣੀ ਚਾਹੀਦੀ ਉਹਨੇ।
ਹੂੰ ਮਿਹਨਤ ਕਿੱਦਾਂ ਦੀ ਜੀ?
ਮਿਹਨਤ ਉਹ ਆਈ ਨਹੀਂ, ਕਿਸੇ ਪਿੰਡ ਗਈ ਨਹੀਂ ਉਹ ਵਿਚਾਰੀ।
ਅਕਾਲੀ ਵੀ ਸਾਡੇ ਪਿੰਡ ਆਏ, ਠੰਡਰ ਤਾਂ ਕੋਈ ਬੰਦਾ ਆਇਆ ਨਹੀਂ ਕਹਿਣ ਵੋਟਾਂ
ਅਕਾਲੀ ਵੀ ਨਹੀਂ ਆਈ, ਨਾ ਕਾਂਗਰਸ ਦੀ ਆਈ, ਨਾ ਠੰਡਲ ਦਾ, ਨਾ ਕੋਈ ਬੀਜੇ ਕੋਈ ਆਇਆ ਥੋੜ੍ਹਾ।
ਤੇ ਤੁਹਾਡੇ ਪਿੰਡ 'ਚ ਨਹੀਂ ਬੜੇ ਹੋ
ਇੱਥੋਂ ਕਾਂਗਰਸ ਨੂੰ ਫੇਰ ਵੀ ਚੰਗੀ ਵੋਟ ਪਈ ਆ, ਬਗੈਰ ਕਹੇ ਤੋਂ ਸੌ ਵੋਟ ਲੈ ਗਈ ਉਹ।
ਤਾਂ ਸਾਰੀ ਗੱਲ ਤਾਂ ਹੁਣ ਡਾਕਟਰ ਰਾਜਕੁਮਾਰ ਸੁਣਦੇ ਹੋਣਗੇ ਚੈਨਲ।
ਉਹ ਭਰਾਵਾ ਅਸੀਂ ਨਹੀਂ ਹੁਣ ਜਾਈਦਾ, ਨਾ ਇਹ ਸੁਣਾਉਣੀ ਆ। ਆਰਾਮ ਨਾਲ ਰੋਟੀਆਂ ਦੋ ਖਾਓ ਸੌ, ਇਹਨਾਂ ਕੋਈ ਮਗਰ ਲੱਗ ਕੇ ਹੀ ਕਰਨਾ। ਇਹ ਕੋਈ ਨਹੀਂ ਪਛਾਣਦਾ, ਇਹ ਦੇਖ ਲਿਆ ਆ ਭੁੱਖੇ ਮਰਨਾ।
ਇਹਨਾਂ ਮਗਰ ਲੱਗ ਕੇ ਭੁੱਖੇ ਮਰਨਾ।
ਇਹਦੀ ਸਰਪੰਚ ਦੀ ਸੁਣਨੀ ਭਾਵੇਂ ਚੋਰੇ ਹੀ ਹੋਵੇ।
ਅੱਛਾ,
ਹਾਂ, ਮੈਂ ਤਾਂ ਸਿੱਧੀ ਗੱਲ ਜਾਣਦਾ।
ਖੇਤੀਬਾੜੀ ਕਰੇ ਤੁਸੀਂ ਹੁਣ?
ਉਹ ਭਰਾਵਾ ਕੁਛ ਵੀ ਨਹੀਂ ਕਰਦਾ, ਮੈਂ ਤਾਂ ਵਿਹਲੇ ਬੈਠਾ, ਲੰਗਰ ਖਾਇਆ ਦਾ ਦੋ ਪੂੜੀਆਂ ਸੜਕ ਤੇ
ਉਹ ਵਿਹਲਾ ਬੈਠਾ ਹੁਣ,
ਵਿਹਲਾ ਬੰਦਾ ਇੰਨੀਆਂ ਗੱਲਾਂ ਸੁਣਾ ਨਹੀਂ ਸਕਦਾ।
ਦੇ ਤੇ ਯਾਰ ਕਮਾਲ ਦੀ ਗੱਲ, ਗੱਲਾਂ ਤਾਂ ਆਈ ਜਾਣੀਆਂ ਜਿੰਨਾ ਚੱਕਰ ਰੋਟੀ ਖਾਣੀ ਆ। ਤੁਹਾਨੂੰ ਵੀ ਰੋਟੀ ਛੱਡ ਦਿਓ, ਗੱਲ ਆਉਣੀ ਨਹੀਂ। ਤੁਸੀਂ ਤੁਰ ਪੋਗੇ ਰੋਟੀ ਤੋਂ ਬਗੈਰ?
ਰੋਟੀ ਖਾਣੀ ਥੋੜੀ ਫੇਰ ਗੱਲ।
ਰੋਟੀ ਦਾ ਗੱਲ ਆਉਣੀ ਆ, ਰੋਟੀ ਮਿਲ ਜਾਂਦੀ ਆ।
ਇਹ ਹੁਣ ਨਿਆਣੇ
ਤਾਂ ਪਿੰਡ ਦੇ ਵਿੱਚ ਆਪਸੀ ਲੋਕਾਂ ਦਾ ਕਿੰਨਾ ਕੁ ਪਿਆਰ ਹੈ ਜੀ?
ਪਿਆਰ ਬਹੁਤ ਵਾ ਜੀ, ਪਿਆਰ ਤਾਂ ਇੰਨਾ ਕਾ ਪੁੱਛਣਾ ਤੂੰ।
ਹਾਂ,
ਹੂੰ ਪਿਆਰ ਹੈਗਾ ਪਿੰਡ ਦਾ, ਇਹ ਤਾਂ ਇਕੱਠੇ ਹੀ ਆ ਜਾਣੀ ਕਿ ਇੱਦਾਂ ਨਹੀਂ ਹੈਗਾ, ਪਿਆਰ ਹੈਗਾ।
ਚਲੋ ਉੱਦਾਂ ਤਾਂ ਪਿੰਡ ਆ ਧਰਮੀ ਕੋਈ ਸਾਰੇ ਇੱਕ ਦੂਜੇ ਨੂੰ ਚਾਹ ਪਾਣੀ ਦਿੰਦੇ ਆ, ਇੱਦਾਂ ਨਹੀਂ ਹੈਗਾ।
ਹੂੰ ਆ ਤਾਂ
ਦੋ ਹੀ ਸਾਡੇ ਬਰਾਤੀ ਆ, ਇੱਕ ਆ ਧਰਮੀ ਆ।
ਇੱਥੇ ਅੱਜ ਅੱਜ ਇੱਥੇ ਬੈਠੇ ਹੋ ਬੈਂਚ ਤੇ, ਕੋਲ ਹੀ ਪਸ਼ੂ ਬੰਨੇ ਆ, ਤਾਂ ਕਿੱਦਾਂ ਦਾ ਪੇਂਡੂ ਜਿਹੜਾ ਹੈਗਾ ਰਿਵਾਜ ਹੈ ਨਾ?
ਉਹ ਬਹੁਤ ਵਧੀਆ, ਪਸ਼ੂਆਂ 'ਚ ਬੈਠੇ ਆ, ਪਸ਼ੂਆਂ ਵਰਗੇ ਅਸੀਂ ਆ, ਹੋਰ ਕੀ ਆ। ਜੇ ਤੁਸੀਂ ਪਸ਼ੂਆਂ 'ਚ ਪਸ਼ੂ ਹੀ ਬਣਨਾ ਹੈਂ, ਤੇ ਨਹੀਂ ਇੱਥੇ ਹੀ ਇਹਨਾਂ ਦੇ, ਇਹਨਾਂ ਦੀ ਹੈ ਜਗ੍ਹਾ।
ਉਹਦੇ ਪਤਾ ਕੀ ਹੋਣਾ, ਉਹ ਥਾਂ ਵੀ ਹੈ ਨਹੀਂ ਕੋਈ ਬਹਿਣ ਨੂੰ। ਹਾਂ ਇੱਥੇ ਹੀ ਆ।
ਠੀਕ ਹੈ।
ਵਿਚਾਰੇ ਇੱਥੇ ਲਾਉਂਦੇ ਆ, ਉਹ ਮੰਜਾ ਵੀ ਨਹੀਂ ਲਾਇਆ ਸਭ ਕੁਝ, ਇਹ ਰਾਖੀ ਨੂੰ ਪਾਣੀ
ਆਹ ਦੇਖੋ ਕੁੱਤਾ, ਇਹਨੂੰ ਇਹ ਰਾਤ ਨੂੰ ਰਾਖੀ ਕਰਦਾ, ਇਹਨੂੰ ਪਾਣੀ ਸਿੱਟੀ ਆ ਦੇਖੋ
ਤਾਂ ਕੋਈ
ਪੂਣੀ।
ਲਾਉਂਦਾ।
ਪਿੰਡ ਦੇ ਵਿੱਚ ਪਾਰਕ ਬਣਾਈ ਹੈ ਸਰਕਾਰ ਵੱਲੋਂ ਜਾਂ ਪਿੰਡ ਪੰਚਾਇਤ ਵੱਲੋਂ?
ਪਾਰਕ ਆ ਉਹ ਭਰਾਵਾ ਬਣੀਓ, ਜਾ ਕੇ ਦੇਖਿਆ ਉੱਥੇ ਜਾ ਕੇ ਸੇਵਿਆਂ ਕੋ,
ਇਹ ਵਿਆਹ ਕੋ ਬਣ ਗਿਆ।
ਸਿਵਿਆਂ ਕੋਲ ਪਾਰਕ ਬਣੀ, ਉੱਥੇ ਬਜ਼ੁਰਗ ਸੈਰ ਕਰਦੇ ਸਾਰੇ।
ਆ ਸੇਵਿਆਂ ਕੋ ਨਾਲੇ ਮੋੜਦੇ ਉੱਥੇ ਨਾ ਮਰਿਓ ਸਾਰੇ ਉੱਥੇ ਆ ਕੇ ਨੱਚਦੇ ਆ। ਹਾਂ।
ਪਾਰਕ
ਭੰਗੜਾ ਪਾਉਂਦੇ ਉੱਤੇ ਸਰਪੰਚ ਦੇ ਕੋਈ ਸਾਡੇ ਬੰਦੇ ਉੱਤੇ ਭੰਗੜਾ ਪਾਉਂਦੇ ਆ ਜੱਫੀਆਂ ਪਾ ਕੇ।
ਠੀਕ ਹੈ।
ਸੇ ਵਿਆਹ ਮੂਡ ਬਣਾਈ ਬਣਾਇਓ ਕਾ ਉੱਦਾਂ ਹੀ ਬਣਾਏ, ਤੁਹਾਨੂੰ ਪਤਾ ਸਰਕਾਰਾਂ ਪੈਸੇ ਖਾ ਲੈਂਦੀਆਂ, ਇੱਥੇ ਹੀ ਲਾਈਆਂ।
ਆਹ ਪਾਰਕ ਉੱਤੇ ਬਣਾਈਓ ਹਾਂ, ਪੈਸੇ ਲੈਣੇ ਦੀ ਖਾਤਾ ਪੂਰੀ ਕੀਤੀ ਉਹ ਆ।
ਕੁਰਸੀਆਂ ਅਸੀਂ ਰੱਖੀਆਂ ਪਹਿਲਾਂ, ਦਿਖਾ ਦਿੱਤੀਆਂ, ਫੋਟੋ ਖਿੱਚਣੀ ਚੱਕ ਕੇ ਇੱਥੇ ਲਾ ਗੁਰਦੁਆਰਾ ਘਰ ਇੱਥੇ ਲਾ
ਉਹ ਆ ਚੱਕ ਕੇ ਇੱਥੇ ਲਿਆ ਕੇ ਫੋਟੋਆਂ ਚ ਆਹ ਕੁਰਸੀਆਂ ਉੱਥੋਂ ਆਈਆਂ ਜੀ ਪਾਰਕ ਤੋਂ ਹੀ।
ਅੱਛਾ,
ਆਹੋ, ਜਿਹਨਾਂ ਦੇ ਅਸੀਂ ਬੈਠੇ।
ਪਾਰਕ ਜਿਹੜੀ ਗੋਜੇ ਨਾਲ ਡੰਗਰ ਚੁੱਕਦੇ ਆ ਜੀ ਉੱਥੇ ਹੁਣ।
ਹੋਰ ਪਿੰਡ ਵਾਸਤੇ ਕਿੱਦਾਂ ਦੀ ਮੰਗ ਰੱਖਦੇ ਹੋ ਕਿ ਕਿੱਦਾਂ ਦਾ ਵਿਕਾਸ ਹੋਰ ਹੋਣਾ ਚਾਹੀਦਾ ਪਿੰਡ ਦੇ ਵਿੱਚ?
ਹੋਰ ਸਾਡੇ ਕਮੈਂਟਰੀ ਸੈਂਟਰ ਦਾ ਕੁਛ ਲੋਤੇ ਟੈਲਾਂ ਟੂਲਾਂ ਲਵਾ ਦੇਣ, ਨਹੀਂ ਤੁਹਾਡੇ ਪਾਣਾ ਆ।
ਅੱਛਾ ਜੀ।
ਹੋਰ ਕੀ ਆ, ਉਹ ਦੇਖ ਕੇ ਆਓ ਨਾਲੇ ਮਾੜੇ ਖਿੱਚਿਆ ਫੋਟੋ, ਕਮੈਂਟਰੀ ਸੈਂਟਰ ਦੀ ਹਾਲਤ ਕੀ ਆ।
ਵਧੀਆ, ਬਹੁਤ ਵਧੀਆ ਜੀ, ਛੱਪੜ ਫੂਕ ਕੇ ਬਣਾਇਆ ਸੀਗਾ।
ਬਹੁਤ ਵਧੀਆ ਬਣਾਇਆ ਸੀ ਪਹਿਲੇ ਸਰਪੰਚ ਨੇ, ਮਨਜੀਤ ਸਿੰਘ ਨੇ ਬਹੁਤ ਵਧੀਆ ਬਣਾਇਆ ਸੀ। ਇਹਦੀ ਤਾਂ ਬੇਟਾ ਬਟਾਲ ਤਾਂ ਬਣਾਇਆ ਸੀ ਢਾਈ ਲੱਖ ਰੁਪਏ ਪਾਇਆ ਸਾਹਮਣੇ ਸ਼ੀਸ਼ੇ ਤੋਂ ਸਭ ਕੁਝ ਉਹ ਬਣਨਾ ਚਾਹੀਦਾ।
ਪੰਚਾਇਤ ਦੇ ਸਰਪੰਚ ਦੇ ਵਿੱਚ ਸੀਗੇ ਤਾਂ ਉਦੋਂ ਬਣਾਇਆ ਸੀਗਾ। ਰਸੋਈ ਵਧੀਆ, ਪਰ ਉਹਦੀ ਸਾਂਭ ਸੰਭਾਲ ਹੈ ਨਹੀਂ, ਨਿਆਣੇ ਸ਼ੀਸ਼ੇ ਤੋੜ ਦਿੱਤੇ ਉਹ ਮਾਰ ਮਾਰ ਬੱਚੇ ਤੇ ਕੋਈ ਰੋਕ ਰਹਿੰਦਾ ਨਹੀਂ।
ਹੋਰ ਸਾਡੇ ਪਿੰਡ ਸਭ ਕੁਝ ਰੱਬ ਨੇ ਦਿੱਤਾ ਆ, ਉੱਥੇ ਬਹੁਤ ਵਧੀਆ ਪ੍ਰੋਗਰਾਮ।
ਹੁਣ ਜਿਹੜਾ ਵਿਆਹ ਸ਼ਾਦੀ ਹੁੰਦੀ ਆ ਧਾਰਮਿਕ ਬੜਾ ਵਧੀਆ ਵਿਆਹ ਕਰਦੇ ਆ।
ਕਈ ਪਿੰਡਾਂ ਦੇਖਿਆ ਕਿ ਡਾਕ ਘਰ ਵੀ ਅਜੇ- ਅਜੇ ਤੱਕ ਚੱਲ ਰਹੇ ਆ, ਤੁਹਾਡੇ ਪਿੰਡ 'ਚ ਕੋਈ ਇਹੋ ਜਿਹਾ ਹੈਗਾ?
ਸਾਨੂੰ ਬਸੀ ਕਰਨਾ ਪੈਂਦਾ ਡਾਕਖਾਨਾ, ਉਹ ਵੀ ਤਿੰਨ ਥਾਂ ਆ ਗਿਆ ਪੱਟ ਹੋ ਕੇ ਚਾਰ ਥਾਂ ਚੱਲ ਜਾਂਦਾ ਆ, ਇੱਕ ਥਾਂ ਹੋਰ ਥਾਂ ਦੂਏ ਦਿਨ ਕੀ ਇਹਦਾ
ਅੱਛਾ ਅੱਛਾ,
ਉਹ ਵੀ ਡਾਕਖਾਨੇ ਦਾ ਹਾਲ ਵਾ।
ਪਸ਼ੂ ਦਾ ਡਾਕਖਾਨਾ
ਮੇਰੇ ਨਾਲ ਜ਼ਿੰਦਗੀ ਦਾ ਅੱਠਵੇਂ ਥਾਂ ਚੱਲ ਗਿਆ ਉਹ,
ਪੱਕਾ ਹੈ ਨਹੀਂ, ਉਹ ਕਦੇ ਕਿਸੇ ਨਾਲ ਲੈਣ ਕਦੇ ਕਿਸੇ ਲੈਣ
ਪੱਕਾ ਇਹ ਨਹੀਂ ਕਦੇ ਕਦੇ ਚੱਲ ਜਾਂਦਾ, ਕਦੇ ਕਦੇ ਚੱਲ ਜਾਂਦਾ, ਤੂੰ ਵੀ ਤੁਰਦਾ ਜਿੱਦਾਂ ਤੁਸੀਂ ਅਨੂਜ ਵਾਲੇ ਤੁਰੇ ਫਿਰਦੇ ਆ, ਇੱਦਾਂ ਉਹ ਤੁਰੇ ਫਿਰਦੇ ਆ ਡਾਕਖਾਨੇ।
ਨਾਲ ਬਣਾਉਣੇ ਡਾਕਖਾਨੇ ਤੁਰੇ ਫਿਰਦੇ ਸਾਰੇ ਪਿੰਡ ਦੇ।
ਆਹੋ
ਵਧੀਆ, ਚਲੋ
ਠੀਕ ਹੈ ਜੀ।
ਚਲੋ ਠੀਕ ਆ ਜੀ।
ਹਾਂ, ਕੋਈ ਮੂਵੀ ਵਗੈਰਾ ਦੇਖਣ ਜਾਣਾ ਥੀਏਟਰ 'ਚ ਹੁਣ?
ਉਹ ਭਰਾਵਾ ਕਿੱਥੇ ਬਹੁਤ ਚਿਰ ਦੋ ਰੁਪਏ ਜਾਂ ਟਿਕਟ ਸੀ ਉਹਦੀ ਦੇਖੀ ਜਾਊਗਾ ਦੋ ਰੁਪਏ ਦੀ, ਡੇਢ ਰੁਪਏ ਦੋ ਰੁਪਏ 'ਚ ਫਿਲਮ ਦੇਖੀ ਜਾਊਗਾ।
ਕਿੰਨੇ ਰੁਪਏ ਦੀ? ਦੋ ਰੁਪਏ ਦੀ। ਤਾਂ ਹੁਣ ਤਾਂ ਦਿਹਾੜੀਆਂ ਵੀ ਵੱਧ ਗਈਆਂ, ਤਾਂ ਹੁਣ ਤਾਂ ਦੇਖਣੀ ਚਾਹੀਦੀ।
ਹੁਣ ਮੈਂ ਸਾਨੂੰ ਬਣਨੇ ਹੀ ਨਹੀਂ ਦਿੰਦੇ ਉਹ ਤੇ, ਪਤਾ ਹੀ ਨਹੀਂ ਕਿੱਧਰ ਦੀ ਬਾਣਾ ਕਿੱਧਰ ਦੀ ਆਉਣਾ।
ਅੱਛਾ,
ਅੱਗੇ ਖੁੱਲ੍ਹਾ ਕੰਮ ਸੀਗਾ, ਘਰੇ ਹੈਗਾ ਆ ਸਭ ਕੁਛ ਹੈਗਾ, ਠੀਕ ਖਬਰਾਂ ਸੁਣੀ ਤੇ ਜ਼ਿਆਦੇ ਕੀ ਹੁੰਦਾ ਕੀ ਨਹੀਂ।
ਹੁਣ ਤਾਂ ਹੁਣ ਤਾਂ ਘਰੇ ਹੀ ਸਭ ਟੈਲੀਵਿਜ਼ਨ ਲੱਗੇ ਹੋ ਆ, ਲੱਗੀ ਜਾਂਦੀ ਖਬਰਾਂ ਸੁਣ ਲਈਦੀਆਂ ਵੀ ਕੀ ਹੁੰਦਾ ਕੀ ਨਹੀਂ ਹੁੰਦਾ।
ਹੂੰ ਖਬਰਾਂ ਦੇ ਹੀ ਆ ਸੀਗੇ ਅਸੀਂ ਰੂਸ ਦੀਆਂ ਜਦ ਖਬਰਾਂ ਸੁਣੀ ਦੀ।
ਇਹ ਰੂਸ ਦੀਆਂ ਖਬਰਾਂ ਸੁਣਦਾ ਜਾਂਦੀਆਂ, ਰੂਸ ਦੀਆਂ ਖਬਰਾਂ ਜ਼ਿਆਦਾ ਸੁਣਦਾ ਮੈਂ ਨੂੰ ਕੀ ਕਰਦਾ ਹੈਗਾ ਹੈਂ।
ਹਾਂ ਹੋਰ ਜੀ, ਹਾਂਜੀ ਹਾਂਜੀ ਹਾਂ।
ਹਾਂ, ਲੜਾਈ ਹੁੰਦੀ ਉਹੀ ਦਿਖਾ ਸੁਣਦੇ ਜਾਂਦੀਆਂ।
ਹੋਰ ਕੁਛ ਸੁਨੇਹਾ ਕੋਈ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹੋ ਜਾਂ ਐਮ ਪੀ?
ਸਰਕਾਰ ਨੂੰ ਤੁਹਾਨੂੰ ਦੱਸਤਾ ਸਾਡਾ ਕਮੈਂਟਰੀ ਪਿੰਡ ਉਹ ਐਮ ਪੀ ਨੇ ਜੇ ਤਾਂ ਪੈਸੇ ਦੇਣੇ ਸਾਡਾ ਕਮੈਂਟਰੀ ਦਾ ਟੈਲਾਂ ਟੂਲਾਂ ਲਵਾ ਦੇਵੇ, ਨਹੀਂ ਤਾਂ ਉਹਦੀ ਮੌਜ, ਨਹੀਂ ਤਾਂ ਪਿੰਡ ਦੇ ਲਵਾ ਦਊਂਗੇ ਪੈਸੇ ਇਕੱਠੇ ਕਰਕੇ। ਹੋਰ ਕੀ ਹੋਣਾ। ਇਹ ਤਾਂ ਪਹਾੜੇ ਦੇ ਫੱਟੂ ਹੈ, ਤੁਹਾਨੂੰ ਪਤਾ ਹੀ ਆ ਸਰਕਾਰਾਂ ਦਾ।
ਕਮੈਂਟਰੀ ਹੈ ਤਾਂ ਵਧੀਆ ਬਣਿਆ, ਵਧੀਆ ਬਣਿਆ, ਪਰ
ਜੇ ਤਾਂ ਸਰਪੰਚ ਕੋ ਇਮਾਨਦਾਰ ਹੋਵੇ ਟੈਲਾਂ ਲੱਗ ਜਾਣੀਆਂ, ਜੇ ਉਹਨੇ ਵੀ ਤੁਰੇ ਫਿਰਨਾ ਉਹਦੇ ਬਾਰੇ ਸੋਚਣਾ ਨਹੀਂ, ਪਤਾ ਨਹੀਂ ਬਾਰੇ ਗਲੀਆਂ ਨੂੰ ਸੜਕਾਂ 'ਚ ਅੱਗੇ ਵੀ ਲੰਘੀ ਉਹ ਪੱਟ ਪੱਟ ਕੇ ਬਣਾਈ ਜਾਂਦੇ,
ਨਹੀਂ, ਜਿੱਦਾਂ ਤੁਸੀਂ ਦੱਸਦੇ ਹੋ ਕਿ ਸਾਡੇ ਪਿੰਡ ਦੇ ਸਰਪੰਚ ਬਹੁਤ ਵਧੀਆ ਆ ਤੇ ਉਹਨਾਂ ਵੱਲ
ਉਹ ਫਿਰ ਸੜਕਾਂ ਪੱਟ ਪੱਟ ਕੇ ਬਣਾਈ ਜਾਂਦੇ ਆ, ਉਹਦੇ ਦੁਆਲੇ ਸੋਚਿਆ ਨਹੀਂ ਕਿਸੇ ਨੇ ਉਹਦੇ ਬਾਰੇ। ਜੇ ਖੜੀ ਆ ਆਹ ਤਿੰਨ ਕੁ ਗਲੀਆਂ ਆ, ਚਾਰ ਕੁ ਪੰਜ ਵਾਰੀ ਪੱਟ ਹੋ ਕੇ ਬਣ ਗਈਆਂ, ਜਾਣੀ ਜਿਹੜੀ ਜਿਹੜੀ ਪੰਚਾਇਤ ਬਣਦੇ ਉਹ ਸੜਕਾਂ ਹੀ ਬਣਾਉਂਦੇ ਦੋ ਤਿੰਨ ਗਲੀਆਂ, ਫਿਰ ਉਹ ਪੱਟ ਲਾਉਂਦੇ ਆ, ਫਿਰ ਕਹਿੰਦੇ ਪੈਪ ਲੰਘਾ ਦਿਓ ਕੁਛ।
ਪਹਿਲਾਂ ਬਲੌਕ ਲਾਉਂਦੇ ਆ, ਫਿਰ ਕਹਿੰਦੇ ਪੱਟ ਕੇ ਹੋਰ ਸੀਟ ਪਾ ਦਿਓ।
ਇਹ ਆ ਸਾਡੇ ਪਿੰਡ ਤੱਕ ਨਾ
ਚਲੋ ਸੀਵਰੇਜ ਬਣ ਗਿਆ ਵਧੀਆ।
ਤਾਂ ਤੁਹਾਡੀ ਸਲਾਹ ਨਹੀਂ ਲੈਂਦੇ ਕੋਈ ਵੀ?
ਉਹ ਅਸੀਂ ਸਲਾਹ ਨਾ ਦੇਈ ਦੀ, ਨਾ ਅਸੀਂ ਦਿੰਦੇ ਨਾ ਲਈ ਦੀ ਆ, ਅਸੀਂ ਆਪਣੀ ਮਰਜ਼ੀ ਕਰੀ ਦੀ ਆ। ਫਿਰ
ਮੈਂ ਕਿਹਾ ਭਾਜੀ ਇਹਦਾ ਜਿੱਦਾਂ ਸੇਵਾ ਕੇਂਦਰ ਜਿੱਦਾਂ ਸ਼ਹਿਰਾਂ ਦੇ ਵਿੱਚ ਬਣੇ ਹੋਆ ਮੁਹੱਲਾ ਕਲੀਨਿਕ, ਇਹ ਵੀ ਹੁਣ ਵਿਹਲਾ ਪਿਆ, ਇੱਥੇ ਵੀ ਬਣਨਾ ਚਾਹੀਦਾ ਸਾਡੇ ਪਿੰਡ ਵਿੱਚ ਵੀ। ਜਿੱਦਾਂ ਇੰਨਾ ਪੈਸੇ ਲਾ ਕੇ ਬਣੀ ਉਹ ਬਿਲਡਿੰਗ, ਇਹ ਕਿਸੇ ਕੰਮ ਆਵੇ, ਸਾਡੇ ਪਿੰਡ 'ਚ ਵੀ ਬਣਨਾ ਚਾਹੀਦਾ ਸੇਵਾ ਕੇਂਦਰ। ਅਤੇ ਆਹ ਇੱਧਰ ਸਾਡਾ ਕਮੈਂਟਰੀ ਹਾਲ ਜਿੱਦਾਂ ਬਣਿਆ ਆ, ਇਹਦੇ ਜਿੱਦਾਂ ਰਿਪੇਅਰ ਨੂੰ ਟੈਲਾਂ ਟੂਲਾਂ ਲੱਗਣੀਆਂ ਚਾਹੀਦੀਆਂ ਹੁਣ, ਜਿੱਦਾਂ ਉੱਪਰੋਂ ਲੈਂਟਰ ਚੋਣ ਲੱਗ ਪਏ ਉਹ ਆ, ਅਤੇ ਇਹਦੀ ਵੀ ਰਿਪੇਅਰ ਹੋਣੀ ਚਾਹੀਦੀ ਹੈ ਜੀ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.